ਮੌਸਮ ਵਿਭਾਗ ਦੀ ਗੱਲ ਕਰ ਲਈਏ ਜਾਂ BBMB ਦੀ ਗੱਲ ਕਰ ਲਈਏ, ਸੰਕੇਤ ਪਹਿਲਾਂ ਹੀ ਦਿੱਤੇ ਗਏ ਸਨ ਕਿ ਇਸ ਵਾਰ ਪਾਣੀ ਜਾਂ ਦਰਿਆਵਾਂ ਦੇ ਜਿਹੜੇ ਮਸਲੇ ਨੇ ਉਹ ਹੱਲ ਕਰ ਲਏ ਜਾਣ, ਨਹੀਂ ਤਾਂ ਪੰਜਾਬ ਜਿਹੜਾ ਬੇਹੱਦ ਮਾੜੀ ਹਾਲਤ ਵਿੱਚ ਜਾਊਗਾ।
IMD ਨੇ, ਇੰਡੀਅਨ ਮੈਟਰੋਲੋਜੀਕਲ ਡਿਪਾਰਟਮੈਂਟ ਨੇ, ਭਾਰਤੀ ਮੌਸਮ ਵਿਗਿਆਨ ਵਿਭਾਗ ਨੇ ਅਗਾਊਂ ਚੇਤਾਵਨੀਆਂ ਦੇਣੀਆਂ ਸ਼ੁਰੂ ਕਰਤੀਆਂ ਸੀ ਵੀ ਇਸ ਸਾਲ ਅਗਸਤ ਮਹੀਨੇ ਦੇ ਵਿੱਚ ਮਾਨਸੂਨ ਜ਼ੋਰਦਾਰ ਤਰੀਕੇ ਨਾਲ ਵਰੂਗਾ। ਇਹਦੇ ਬਾਵਜੂਦ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੇ ਅਗਾਊਂ ਕਦਮ ਨਹੀਂ ਚੁੱਕੇ। ਨਾ ਸੀਵਰੇਜ ਦੀ ਪ੍ਰੋਪਰ ਜਿਹੜੀ ਆ ਕਲੀਨਿੰਗ ਹੋਈ ਵੀ ਨਾ ਕਿਸੇ ਦੀ ਇੱਥੇ ਜ਼ਿੰਮੇਵਾਰੀ ਆ, ਨਾ ਕਿਸੇ ਦੀ ਜਵਾਬਦੇਹੀ ਆ।
ਜੀ, ਜੋ ਉੱਥੇ ਦੇ ਹਾਲਾਤ ਨੇ ਉਹ ਇਹ ਦੱਸਦੇ ਨੇ ਕਿ ਖਾਣ ਪੀਣ ਦੇ ਸਮੱਗਰੀ ਦੀ ਕੋਈ ਘਾਟ ਨਹੀਂ। ਬਹੁਤ ਸਾਰੇ ਲਾਲਚੀ ਅਨਸਰ ਸਮਾਨ ਦਾ ਲਾਲਚ ਕਰਕੇ ਆਪਣਾ ਘਰ ਭਰਨ ਦੀ ਕੋਸ਼ਿਸ਼ ਕਰ ਰਹੇ ਨੇ।
ਦੇ ਕਰਦੇ ਨੇ, ਰਾਹਤ ਕਾਰਜ ਚਲਾਉਂਦੇ ਨੇ, ਉਹਨਾਂ ਦੇ ਵਿੱਚ ਵੀ ਇੱਕ ਤਰ੍ਹਾਂ ਦਾ ਬਹੁਤ ਲਾਲਚ ਆ, ਉਹਦੇ ਵਿੱਚ ਵੀ ਮਤਲਬ ਬਹੁਤ ਘਾਲਮੇਲ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਆਉਂਦਾ ਕੁਛ ਆ, ਵੰਡਿਆ ਕੁਛ ਜਾਂਦਾ ਆ।
ਪੂਰਾ ਜਿਹੜਾ ਹਫਤਾ ਪਿੱਛੇ ਬੀਤਿਆ, ਇਹਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓ ਸਾਹਮਣੇ ਆਈਆਂ ਕਿ ਲੋਕਾਂ ਨੇ ਆਪਣੇ ਟੁੱਟੇ ਘਰ ਦੀਆਂ ਵੀਡੀਓਜ਼ ਬਣਾ ਕੇ, ਆਪਣੇ ਨਹੀਂ ਕਿਸੇ ਦੇ ਟੁੱਟੇ ਘਰ ਦੀਆਂ ਵੀਡੀਓਜ਼ ਬਣਾ ਕੇ ਕਹਿ ਦਿੱਤਾ ਜੀ ਸਾਡਾ ਘਰ ਤਬਾਹ ਹੋ ਗਿਆ, ਸਾਡੇ ਕੋਲ ਪੈਸਾ ਹੈ ਨਹੀਂਗਾ, ਤੁਸੀਂ ਸਾਡੇ ਇਸ ਅਕਾਊਂਟ ਦੇ ਵਿੱਚ ਪੈਸੇ ਪਾਓ। ਤੇ ਬਾਅਦ ਚ ਪਤਾ ਲੱਗਾ ਕਿ ਜਿਨ੍ਹਾਂ ਨੇ ਵੀ NRIਆਂ ਨੇ ਤਰਸ ਕਰਕੇ ਪੈਸੇ ਪਾਏ ਨੇ ਵੀ ਉਹ ਕਿਸੇ ਹੋਰ ਦਾ ਹੀ ਘਰ ਸੀ। ਉਦੋਂ ਕੀ ਹਾਲਾਤ ਹੋਣਗੇ, ਹੋਰ ਜ਼ਿਆਦਾ ਭਿਆਨਕ ਹੋ ਜਾਣਗੇ ਤੇ ਲੱਗਦਾ ਹੈ ਕਿ ਉਦੋਂ ਜ਼ਿਆਦਾ ਰਾਹਤ ਦੀ ਜ਼ਰੂਰਤ ਹੋਏਗੀ, ਜ਼ਿਆਦਾ ਲੋਕਾਂ ਦੀ ਲੋੜ ਹੋਏਗੀ, ਜਦੋਂ 5-5 ਫੁੱਟ ਜੰਮੀ ਹੋਈ ਗਾਰ ਨੂੰ ਕੱਢਣ ਦੀ ਲੋੜ ਪਊਗੀ। ਸਿਆਸਤ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਪਠਾਨ ਮਾਜਰਾ, ਉਹਨਾਂ ਦੀ ਵੀ ਖਬਰ ਜਿਹੜੀ ਕਾਫੀ ਚਰਚਾ ਦੇ ਵਿੱਚ ਰਹੀ, ਕਿਉਂਕਿ ਉਹਨਾਂ ਨੇ ਆਪਣੀ ਹੀ ਪਾਰਟੀ ਦੇ ਖਿਲਾਫ ਇੱਕ ਬਿਆਨ ਦੇ ਦਿੱਤਾ ਸੀ। ਇਹ ਵਾਲੀ ਗੱਲ ਅਰੁਣਦੀਪ ਜੀ ਕਿ ਸਾਡੀ ਪੰਜਾਬ ਪੁਲਿਸ ਤੋਂ ਇੱਕ ਵਿਧਾਇਕ ਨਹੀਂ ਫੜਿਆ ਗਿਆ।
ਪੁਲਿਸ ਦਾ ਦਾਅਵਾ ਹੈ ਕਿ ਪਠਾਨ ਮਾਜਰਾ ਸਾਹਿਬ ਗੋਲੀਆਂ ਚਲਾਉਂਦੇ ਹੋਏ ਫਰਾਰ ਹੋ ਗਏ। ਉਹਦੇ ਜਿੱਦਾਂ ਜੂਨਾ ਮੋੜ ਘੋੜੀ ਤੇ ਫਰਾਰ ਹੋ ਗਿਆ ਵਾਲੀ ਗੱਲ ਹੋ ਗਈ ਸੀ। ਤੋ ਇਹ ਪੁਲਿਸ ਦੀ ਬਿਆਨੀ ਆ।
ਨਹੀਂ, ਜੂਨਾ ਮੋੜ ਨਹੀਂ, ਇੱਕ ਅਨਿਲ ਕਪੂਰ ਦੀ ਫਿਲਮ ਸੀ ਮਿਸਟਰ ਇੰਡੀਆ, ਜਿਵੇਂ ਉਹਦੇ ਘੜੀ ਦੇ ਵਿੱਚ ਬਟਨ ਨੱਪਦਾ ਸੀ ਤੇ ਬੰਦਾ ਗਾਇਬ ਹੋ ਜਾਂਦਾ ਸੀ, ਐਵੇਂ ਗਾਇਬ ਹੋ ਗਏ।
ਹਾਂ।
RPD24 ਵੇਖ ਰਹੇ ਹੋ ਤੁਸੀਂ ਤੇ ਪ੍ਰੋਗਰਾਮ ਹਫਤਾਵਾਰੀ ਸਰਗਰਮੀਆਂ ਦੇ ਵਿੱਚ ਮੈਂ ਹਾਂ ਸ਼ੀਤਲ ਠਾਕੁਰ। ਹਰ ਵਾਰ ਦੀ ਤਰ੍ਹਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਨੇ ਅਰੁਣਦੀਪ ਜੀ। ਸਵਾਗਤ ਪਹਿਲਾਂ ਕਰ ਲੈਂਦੇ ਹਾਂ, ਜੀ ਆਇਆਂ ਨੂੰ।
ਧੰਨਵਾਦ ਸ਼ੀਤਲ ਜੀ।
ਕੀ ਹਾਲ ਚਾਲ ਹੈ ਤੁਹਾਡੇ?
ਬਹੁਤ ਵਧੀਆ।
ਸੋ ਜਿਸ ਜਗ੍ਹਾ ਤੇ ਤੇ ਜਿਸ ਸ਼ਹਿਰ 'ਚ ਬੈਠ ਕੇ ਅਸੀਂ ਪ੍ਰੋਗਰਾਮ ਕਰ ਰਹੇ ਹਾਂ, ਜਲੰਧਰ ਸ਼ਹਿਰ ਲਗਭਗ ਹੜ੍ਹਾਂ ਦੀ ਮਾਰ ਤੋਂ ਇਹ ਬਚਿਆ ਹੋਇਆ ਸ਼ਹਿਰ ਹੈ, ਪਰ ਜੇਕਰ ਗੱਲ ਕੀਤੀ ਜਾਵੇ ਪੂਰੇ ਪੰਜਾਬ ਦੀ, ਓਵਰਆਲ ਪੰਜਾਬ ਦੀ, ਤੇ ਹਾਲਤ ਜਿਹੜੀ ਹੈ ਕਾਫੀ ਤਰਸਯੋਗ ਆ।
ਕਹਿੰਦੇ ਨੇ ਕਿ ਜ਼ਿੰਦਗੀ 'ਚ ਮੁਸੀਬਤਾਂ ਤਾਂ ਆਉਂਦੀਆਂ ਹੀ ਰਹਿੰਦੀਆਂ ਨੇ, ਪਰ ਮੁਸੀਬਤਾਂ ਦੇ ਸੰਕੇਤ ਹਮੇਸ਼ਾ ਸਾਨੂੰ ਅਗਾਊਂ ਮਿਲਣੇ ਸ਼ੁਰੂ ਹੋ ਜਾਂਦੇ ਨੇ ਕਿ ਤੁਹਾਡੇ ਨਾਲ ਵਾਪਰਨ ਕੀ ਵਾਲਾ ਹੈ। ਇਹ ਸੰਕੇਤ ਜਾਂ ਤਾਂ ਸਾਨੂੰ ਤਜਰਬੇ ਦੇ ਨਾਲ ਸਮਝ ਲੱਗਦੇ ਨੇ ਤੇ ਜਾਂ ਫਿਰ ਕਿਸੇ ਸਿਆਣੇ ਦੀ ਸੋਹਬਤ ਦੇ ਨਾਲ। ਸੋ ਇੱਕ ਛੋਟੀ ਜਿਹੀ ਕਹਾਣੀ ਤੋਂ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਕਹਿੰਦੇ ਇੱਕ ਵਾਰ ਇੱਕ ਸਿਆਣੀ ਉਮਰ ਦਾ ਬਜ਼ੁਰਗ, ਜਿਸ ਦੇ ਹੱਥ ਪੈਰ ਥੋੜੇ ਕੰਬਦੇ ਸੀਗੇ, ਉਹ ਨੇੜੇ ਦੇ ਕਰਿਆਨੇ ਦੀ ਦੁਕਾਨ ਤੇ ਦਾਣੇ ਤੋਲਣ ਵਾਲੀ ਤੱਕੜੀ ਮੰਗਣ ਜਾਂਦਾ ਹੈ। ਉਸਦੇ ਹੱਥ ਕੰਬਦੇ ਵੇਖ ਕੇ ਦੁਕਾਨਦਾਰ ਉਸ ਨੂੰ ਇਹ ਕਹਿੰਦਾ ਹੈ ਕਿ ਬਾਪੂ, ਮੇਰੇ ਕੋਲ ਤਾਂ ਤੈਨੂੰ ਦੇਣ ਲਈ ਝਾੜੂ ਨਹੀਂ ਹੈ। ਉਹ ਬੜਾ ਹੈਰਾਨ ਹੁੰਦਾ ਹੈ ਬਾਪੂ ਕਿ ਇਸ ਤੋਂ ਮੈਂ ਮੰਗਿਆ ਕੀ ਹੈ ਤੇ ਜਵਾਬ ਕੀ ਦੇ ਰਿਹਾ ਹੈ। ਫਿਰ ਉਹ ਕਹਿੰਦਾ ਹੈ ਥੋੜਾ ਜਿਹਾ ਲਹਿਜ਼ੇ ਦੇ ਵਿੱਚ ਕਿ ਪੁੱਤਰ, ਮੈਂ ਝਾੜੂ ਨਹੀਂ, ਮੈਂ ਦਾਣੇ ਤੋਲਣ ਦੇ ਲਈ ਤੇਰੇ ਤੋਂ ਤੱਕੜੀ ਮੰਗੀ ਹੈ। ਕਿਉਂਕਿ ਬਜ਼ੁਰਗ ਨੂੰ ਲੱਗਦਾ ਹੈ ਕਿ ਸ਼ਾਇਦ ਦੁਕਾਨਦਾਰ ਨੇ ਉਸ ਦੀ ਗੱਲ ਸੁਣੀ ਹੀ ਨਹੀਂ ਹੈ। ਤੇ ਫਿਰ ਦੁਕਾਨਦਾਰ ਕਹਿੰਦਾ ਕਿ ਬਾਪੂ, ਮੇਰੇ ਕੋਲ ਤੈਨੂੰ ਦੇਣ ਲਈ ਛਾਨਣੀ ਵੀ ਨਹੀਂ ਹੈ। ਇਹ ਗੱਲ ਸੁਣਨ ਤੋਂ ਬਾਅਦ ਬਜ਼ੁਰਗ ਮੱਥੇ ਤੇ ਥੋੜੀ ਜਿਹੀਆਂ ਤਿਉੜੀਆਂ ਪਾਉਂਦਾ ਹੈ ਕਿ ਮੈਂ ਇਹਨੂੰ ਪੁੱਛ ਕੀ ਰਿਹਾ ਤੇ ਜਵਾਬ ਕੀ ਦੇ ਰਿਹਾ। ਸੋ ਉਹ ਕਹਿੰਦਾ ਕਿ ਤੂੰ ਬੋਲਾ ਹੋ ਗਿਆ, ਮੈਂ ਤੇਰੇ ਤੋਂ ਮੰਗ ਕੀ ਰਿਹਾ ਤੇ ਤੂੰ ਮੈਨੂੰ ਜਵਾਬ ਕੀ ਦੇ ਰਿਹਾ। ਉਸ ਦੇ ਜਵਾਬ ਦੇ ਵਿੱਚ ਜੋ ਦੁਕਾਨਦਾਰ ਨੇ ਕਿਹਾ ਉਹ ਸੁਣੋ। ਉਹ ਕਹਿੰਦਾ, ਨਹੀਂ ਬਾਪੂ, ਮੈਂ ਤੇਰੇ ਕੰਬਦੇ ਹੱਥ ਵੇਖ ਕੇ ਮੈਨੂੰ ਪਤਾ ਹੈ ਕਿ ਤੂੰ ਪਹਿਲਾਂ ਦਾਣੇ ਤੋਲਦਿਆਂ ਤੋਲਦਿਆਂ ਮਿੱਟੀ ਵਿੱਚ ਕਿਰ ਲੈਣੇ ਨੇ, ਫਿਰ ਤੂੰ ਦਾਣੇ ਇਕੱਠੇ ਕਰਨ ਦੇ ਲਈ ਝਾੜੂ ਤੇ ਛਾਨਣ ਦੇ ਲਈ ਛਾਨਣੀ ਮੰਗਣ ਮੇਰੇ ਕੋਲ ਆਵੇਂਗਾ। ਸੋ ਇਹ ਕੁਝ ਮੇਰੇ ਕੋਲ ਤੈਨੂੰ ਦੇਣ ਲਈ ਨਹੀਂ ਹੈ। ਕਹਿਣ ਦਾ ਭਾਵ ਹੈ ਕਿ ਇਸ ਕਹਾਣੀ ਦਾ ਜੋ ਨਿਚੋੜ ਹੈ ਉਹ ਇਹ ਸਾਹਮਣੇ ਆਉਂਦਾ ਹੈ ਕਿ ਜ਼ਿੰਦਗੀ ਦੇ ਵਿੱਚ ਤਜਰਬੇ ਸਾਨੂੰ ਬਹੁਤ ਕੁਝ ਸਿਖਾਉਂਦੇ ਨੇ ਤੇ ਉਹਦੇ ਜਿਹੜੇ ਸੰਕੇਤ ਹੁੰਦੇ ਨੇ ਉਹ ਸਾਨੂੰ ਪਹਿਲਾਂ ਮਿਲ ਜਾਂਦੇ ਨੇ। ਸੋ ਗੱਲ ਕਰਦੇ ਆ ਪੰਜਾਬ ਸਰਕਾਰ ਦੀ, ਮੌਸਮ ਵਿਭਾਗ ਦੀ ਗੱਲ ਕਰ ਲਈਏ ਜਾਂ BBMB ਦੀ ਗੱਲ ਕਰ ਲਈਏ, ਸੰਕੇਤ ਪਹਿਲਾਂ ਹੀ ਦਿੱਤੇ ਗਏ ਸਨ ਕਿ ਇਸ ਵਾਰ ਪਾਣੀ ਜਾਂ ਦਰਿਆਵਾਂ ਦੇ ਜਿਹੜੇ ਮਸਲੇ ਨੇ ਉਹ ਹੱਲ ਕਰ ਲਏ ਜਾਣ, ਨਹੀਂ ਤਾਂ ਪੰਜਾਬ ਜਿਹੜਾ ਬੇਹੱਦ ਮਾੜੀ ਹਾਲਤ ਵਿੱਚ ਜਾਊਗਾ। ਤੇ ਗੱਲ ਨੂੰ ਸ਼ਾਇਦ ਅਣਸੁਣਾ ਕਰ ਦਿੱਤਾ ਗਿਆ। ਤੁਸੀਂ ਕੀ ਕਹਿੰਦੇ ਹੋ?
ਬਿਲਕੁਲ ਸ਼ੀਤਲ ਜੀ, IMD ਨੇ, ਇੰਡੀਅਨ ਮੈਟਰੋਲੋਜੀਕਲ ਡਿਪਾਰਟਮੈਂਟ ਨੇ, ਭਾਰਤੀ ਮੌਸਮ ਵਿਗਿਆਨ ਵਿਭਾਗ ਨੇ ਅਗਾਊਂ ਚੇਤਾਵਨੀਆਂ ਦੇਣੀਆਂ ਸ਼ੁਰੂ ਕਰਤੀਆਂ ਸੀ ਵੀ ਇਸ ਸਾਲ ਅਗਸਤ ਮਹੀਨੇ ਦੇ ਵਿੱਚ ਮੌਨਸੂਨ ਜ਼ੋਰਦਾਰ ਤਰੀਕੇ ਨਾਲ ਵਰੂਗਾ, ਲੋੜ ਨਾਲੋਂ ਜ਼ਿਆਦਾ ਵਰਖਾ ਹੋ ਸਕਦੀ ਆ, ਜਿਹਦਾ ਖਮਿਆਜ਼ਾ ਜਿਹੜਾ ਆ ਲੋਕਾਂ ਨੂੰ ਝੱਲਣਾ ਪੈ ਸਕਦਾ।
ਹੂੰ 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 ਬਿਲਕੁਲ।
ਤੇ ਉਹੀ ਗੱਲ ਹੋਈ। ਇਹਦੇ ਬਾਵਜੂਦ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੇ ਅਗਾਊਂ ਕਦਮ ਨਹੀਂ ਚੁੱਕੇ।
ਹੂੰ
ਨਾ ਤਾਂ ਇਹਨਾਂ ਨੇ ਡਰੇਨਾਂ ਕਲੀਨ ਕਰਾਈਆਂ, ਸਫਾਈ ਕਰਾਈ, ਨਾ ਸੀਵਰੇਜ ਦੀ ਪ੍ਰੋਪਰ ਜਿਹੜੀ ਆ ਕਲੀਨਿੰਗ ਹੋਈ, ਜਿਹਦੇ ਕਰਕੇ ਸ਼ਹਿਰਾਂ 'ਚ ਵਾਟਰ ਲੌਗਿੰਗ ਦੀ ਬਹੁਤ ਪ੍ਰੋਬਲਮ ਹੋਈ ਤੇ ਨਹਿਰਾਂ, ਬਰਸਾਤੀ ਨਾਲੇ, ਚੋਅ, ਦਰਿਆ, ਇਹਨਾਂ 'ਚ ਜਦੋਂ ਪਾਣੀ ਓਵਰਫਲੋ ਹੋਇਆ ਤੇ ਇਹਨਾਂ ਦੇ ਹੜ੍ਹ ਦੇ ਵਿੱਚ ਸਾਰਾ ਕੁਝ ਹੀ ਹੜ੍ਹ ਗਿਆ।
ਹੂੰ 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 ਹੂੰ
ਤੇ ਜਿਹਦਾ ਖਮਿਆਜ਼ਾ ਲੋਕਾਂ ਨੂੰ
ਲੋਕਾਂ ਨੂੰ ਭੁਗਤਣਾ ਪੈ ਰਿਹਾ, ਆਮ ਲੋਕਾਂ ਨੂੰ।
3.5 ਲੱਖ ਦੇ ਲਗਭਗ ਜਿਹੜੇ ਲੋਕ ਨੇ ਪ੍ਰਭਾਵਿਤ ਹੋਏ ਨੇ।
ਬਿਲਕੁਲ।
ਕੋਈ 2.5 ਲੱਖ ਕਹਿ ਰਿਹਾ, ਕੋਈ 1.5 ਲੱਖ ਕਹਿ ਰਿਹਾ, ਕੋਈ 50,000 ਪਰਿਵਾਰ ਕਹਿ ਰਿਹਾ।
ਹੂੰ ਹੂੰ ਬਿਲਕੁਲ।
ਸਰਕਾਰ ਨੇ 2.5 ਲੱਖ ਲੋਕਾਂ ਦੀ ਗੱਲ ਕੀਤੀ ਆ। ਅਣਅਧਿਕਾਰਤ ਜਿਹੜੇ ਸੋਰਸਿਸ ਨੇ ਉਹ ਇਹ ਕਹਿੰਦੇ ਵੀ 3.5 ਲੱਖ ਲੋਕ ਜਿਹੜੇ ਨੇ ਸਿੱਧੇ ਰੂਪ 'ਚ ਪ੍ਰਭਾਵਿਤ ਹੋਏ, ਅਸਿੱਧੇ ਰੂਪ ਦੇ ਵਿੱਚ ਪ੍ਰਭਾਵਿਤ ਹੋਣ ਵਾਲਿਆਂ ਦੀ ਗਿਣਤੀ ਇਸ ਤੋਂ ਵੀ ਵੱਧ ਆ।
ਹੂੰ
2.5 ਲੱਖ ਦੇ ਲਗਭਗ ਹੀ ਫਸਲਾਂ ਦੇ ਨੁਕਸਾਨ ਦਾ ਦਾਅਵਾ ਕੀਤਾ ਜਾ ਰਿਹਾ, 2.5 ਲੱਖ ਏਕੜ
ਹੂੰ ਹੂੰ
ਸਰਕਾਰ ਇਹ ਕਹਿ ਰਹੀ ਆ।
ਹੂੰ
ਨਹੀਂ, ਇਹ ਜਿਹੜੇ ਅਣਅਧਿਕਾਰਤ ਵਸੀਲੇ ਨੇ ਉਹ ਕਹਿੰਦੇ ਨੇ।
ਹੂੰ ਹੂੰ
ਸਰਕਾਰ ਕਹਿੰਦੀ ਪੰਜਾਬ 'ਚ 3.5 ਲੱਖ ਏਕੜ ਜਿਹੜੀ ਆ ਫਸਲ ਬਰਬਾਦ ਹੋਈ ਆ।
ਬਿਲਕੁਲ।
ਤੇ ਸਰਕਾਰ ਨਾਲ ਇਹ ਵੀ ਕਹਿ ਰਹੀ ਹੈ ਵੀ ਇਹ ਸਿਰਫ ਝੋਨੇ ਦੀ ਜਾਂ ਇਸ ਮੌਸਮ ਦੀਆਂ ਜਿਹੜੀਆਂ ਫਸਲਾਂ ਨੇ ਸਿਰਫ ਉਹਨਾਂ ਦਾ ਨੁਕਸਾਨ ਹੀ ਨਹੀਂ ਹੋਇਆ, ਇਸ ਤੋਂ ਬਾਅਦ ਜਦੋਂ ਕਣਕ ਬੀਜੀ ਜਾਣੀ ਆ ਉਹਦਾ ਅਸਰ ਉਹਦੇ ਝਾੜ ਤੇ ਵੀ ਪੈਣਾ ਆ।
ਹੂੰ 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 ਪੈਣਾ ਆ ਜੀ।
ਸੋ ਇੱਕ ਤਾਂ ਇਹ ਬਹੁਤ ਵੱਡਾ ਨੁਕਸਾਨ ਮੰਨਿਆ ਜਾ ਰਿਹਾ ਵੀ ਕਿਸਾਨੀ ਨੂੰ ਢਾਹ ਲੱਗੀ ਆ।
ਹੂੰ ਹੂੰ ਬਿਲਕੁਲ।
44 ਦੇ ਲਗਭਗ ਲੋਕ ਹੁਣ ਤੱਕ ਹੜ੍ਹ ਦੀ ਵਜ੍ਹਾ ਨਾਲ ਮਾਰੇ ਗਏ ਨੇ ਜਾਂ ਹੜ੍ਹ ਨਾਲ ਜੁੜੇ ਕਾਰਨਾਂ ਕਰਕੇ ਮਾਰੇ ਗਏ ਨੇ।
ਮਾਰੇ ਗਏ ਜਾ ਚੁੱਕੇ ਨੇ, ਬਿਲਕੁਲ। ਹੂੰ ਹੂੰ ਬਿਲਕੁਲ।
ਜਿਹੜਾ ਮਾਲ ਡੰਗਰ ਦਾ ਨੁਕਸਾਨ ਹੋਇਆ ਉਹ ਵੱਖਰਾ, ਉਹਦਾ ਕੋਈ ਵੀ ਅੰਤ ਨਹੀਂ ਆ।
ਉਹ ਵੱਖਰਾ, ਹੂੰ ਹੂੰ
ਇਹ ਸਰਕਾਰੀ ਤੇ ਗੈਰ ਸਰਕਾਰੀ ਅੰਕੜੇ ਹੈਗੇ ਨੇ। ਵੱਡੇ ਪੱਧਰ ਤੇ ਲੋਕ ਰਾਹਤ ਕਾਰਜਾਂ ਦੇ ਵਿੱਚ ਲੱਗੇ ਹੋਏ ਨੇ, ਸਰਕਾਰ ਵੀ ਲੱਗੀ ਹੋਈ ਆ, ਪ੍ਰਸ਼ਾਸਨਿਕ ਅਧਿਕਾਰੀ ਵੀ ਲੱਗੇ ਹੋਏ ਨੇ, ਤੁਸੀਂ ਬੰਨਾਂ ਨੂੰ ਮਜ਼ਬੂਤ ਕਰਨ ਤੇ ਲੱਗੇ ਹੋਏ ਨੇ।
ਬਿਲਕੁਲ। ਹੂੰ ਹੂੰ ਹੂੰ
ਜਿੱਥੇ ਪਾੜ ਪੈ ਰਿਹਾ ਆ, ਜਿੱਥੇ ਕਿਤੇ ਵੀ ਪਾੜ ਪੈਣ ਦੀ ਸੰਭਾਵਨਾ ਆ, ਉਹਨੂੰ ਪੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਮਸਲਾ ਇਹ ਆ ਵੀ ਸਰਕਾਰ ਜਿਹੜਾ ਆ ਆਫਤ ਮੈਨੇਜਮੈਂਟ ਦੇ ਤਹਿਤ ਇਹ ਪਹਿਲਾਂ ਨਿਸ਼ਾਨਦੇਹੀ ਕਿਉਂ ਨਹੀਂ ਕਰਦੀ ਕਿ ਜਿੱਥੇ ਜਿੱਥੇ ਨੁਕਸਾਨ ਹੋਣ ਦੀ ਸੰਭਾਵਨਾ ਆ, ਜਿੱਥੇ ਜਿੱਥੇ ਪਾੜ ਪੈਣ ਦੀ ਸੰਭਾਵਨਾ ਆ, ਉਹਨੂੰ ਕਿਉਂ ਨਹੀਂ ਅਗਾਊਂ ਪੱਕਾ ਕਰ ਲਿਆ ਜਾਂਦਾ ਜਾਂ ਉਹਦੇ ਤਹਿਤ ਫੰਡ ਰਿਲੀਜ਼ ਕਿਉਂ ਨਹੀਂ ਕੀਤੇ ਜਾਂਦੇ?
ਹੂੰ ਹੂੰ ਬਿਲਕੁਲ। ਕਿਉਂ ਨਹੀਂ ਕੀਤੇ ਜਾਂਦੇ? ਹੂੰ
ਨਹਿਰੀ ਜਾਂ ਪਾਣੀਆਂ ਨਾਲ ਸੰਬੰਧਿਤ ਜਿਹੜੇ ਵਿਭਾਗ ਨੇ ਉਹਨਾਂ ਦੇ ਜਿਹੜੇ ਅਫਸਰ ਨੇ ਉਹਨਾਂ ਦੀ ਲੱਖਾਂ ਕਰੋੜਾਂ ਰੁਪਈਆਂ ਦੇ ਵਿੱਚ ਤਨਖਾਹ ਆ, ਤੇ ਉਹਨਾਂ ਦੀ ਤਨਖਾਹ ਕਾਹਦੇ ਲਈ ਦਿੱਤੀ ਜਾਂਦੀ ਹੈ?
ਹੂੰ ਹੂੰ
ਤਾਂ ਕਿ ਉਹ ਇੱਦਾਂ ਦੇ ਮੌਕਿਆਂ ਤੇ ਚੀਜ਼ਾਂ ਨੂੰ ਅਗਾਊਂ ਸੰਭਾਲ ਸਕਣ।
ਹੂੰ ਹੂੰ
ਪਰ ਉਸ ਬਹੁਤ ਕੁਛ ਸਾਡੇ ਜਿਹੜੀ ਆ ਫਾਰਮੈਲਿਟੀ ਤੱਕ ਹੀ ਰਹਿ ਗਿਆ ਆ।
ਹੂੰ
ਅਗਾਊਂ ਦੇ ਨਾਂ ਤੇ ਵੀ ਜਿਹੜੇ ਪੈਸੇ ਆਉਂਦੇ ਨੇ ਉਹ ਗੜੱਪ ਕਰ ਲਏ ਜਾਂਦੇ ਨੇ, ਉਹਨਾਂ ਨੂੰ ਵੀ ਕੋਈ ਬਹੁਤਾ ਜਿਹੜਾ ਆ ਪੁੱਛਣ ਦੱਸਣ ਵਾਲਾ ਨਹੀਂ ਹੈਗਾ, ਥੱਲਿਓਂ ਲੈ ਕੇ ਉੱਪਰ ਤੱਕ ਮਿਲੇ ਹੋਏ ਨੇ।
ਹੂੰ ਹੂੰ ਜੀ ਨਹੀਂ ਹੈਗਾ, ਬਿਲਕੁਲ।
ਸੋ ਅਸਲ ਦੇ ਵਿੱਚ ਸਭ ਤੋਂ ਵੱਡਾ ਇੱਕ ਕਾਰਨ ਆ ਵੀ ਨਾ ਕਿਸੇ ਦੀ ਇੱਥੇ ਜ਼ਿੰਮੇਵਾਰੀ ਆ, ਨਾ ਕਿਸੇ ਦੀ ਜਵਾਬਦੇਹੀ ਆ।
ਜੀ ਬਿਲਕੁਲ, ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਥੱਲੇ ਤੋਂ ਲੈ ਕੇ ਉੱਪਰ ਤੱਕ ਜੇਕਰ ਗੱਲ ਕੀਤੀ ਜਾਵੇ ਤਾਂ ਹਰ ਕੋਈ ਸਿਰਫ ਆਪਣਾ ਹੀ ਮਤਲਬ ਭਾਲਦਾ ਪਿਆ ਆ। ਅਰੁਣਦੀਪ ਜੀ, ਗੱਲ ਆਪਾਂ ਹੁਣ ਇਹ ਨਹੀਂ ਕਰਾਂਗੇ ਜੋ ਅਖਬਾਰਾਂ 'ਚ ਸਿਆਸਤਦਾਨ ਕਹਿੰਦੇ ਨੇ, ਅਸੀਂ ਗੱਲ ਉਹ ਕਰਦੇ ਹਾਂ ਕਿ ਜੋ ਗਰਾਊਂਡ ਰਿਪੋਰਟ ਹੈਗੀ ਆ।
ਜੀ ਬਿਲਕੁਲ।
ਅਸੀਂ ਵੀ, ਸਾਡੀ ਵੀ ਟੀਮ ਗਈ ਆ ਵੱਖੋ ਵੱਖ ਇਲਾਕਿਆਂ ਦੇ ਵਿੱਚ। ਅਸੀਂ ਇਹ ਤਾਂ ਨਹੀਂ ਕਹਿੰਦੇ ਕਿ ਅਸੀਂ ਸਾਰਾ ਕੁਝ ਹੀ ਕਵਰ ਕਰ ਲਿਆ, ਪਰ ਕੁਝ ਕੁਝ ਇਲਾਕਿਆਂ ਨੂੰ ਛੂਹਣ ਦੀ ਕੋਸ਼ਿਸ਼ ਕੀਤੀ ਗਈ ਆ। ਵੱਖੋ ਵੱਖ ਸਾਡੀਆਂ ਟੀਮਾਂ ਜਿਹੜੀਆਂ ਨੇ ਗਈਆਂ, ਜੋ ਉੱਥੇ ਦੇ ਹਾਲਾਤ ਨੇ ਉਹ ਇਹ ਦੱਸਦੇ ਨੇ ਕਿ ਖਾਣ ਪੀਣ ਦੇ ਸਮੱਗਰੀ ਦੀ ਕੋਈ ਘਾਟ ਨਹੀਂ, ਸਮਾਨ ਪੂਰਾ ਪਹੁੰਚ ਰਿਹਾ ਹੈ। ਮੈਡੀਕਲ ਸਹੂਲਤਾਵਾਂ ਜਿਹੜੀਆਂ ਸੇਵਾ ਸੁਸਾਇਟੀ ਵਾਲੇ ਨੇ ਉਹਨਾਂ ਨੇ ਕੋਈ ਕਮੀ ਨਹੀਂ ਛੱਡੀ। ਸਮਾਨ ਇੰਨਾ ਕੁ ਪਹੁੰਚ ਗਿਆ ਹੁਣ ਤੱਕ ਕਿ ਜੇ 4 ਦਿਨ ਹੋਰ ਵੀ ਸਮਾਨ ਨਾ ਜਾਵੇ ਤਦ ਵੀ ਕਮੀ ਨਹੀਂ ਆਊਗੀ। ਪਰ ਗੱਲ ਇਹ ਆ ਕਿ ਖਬਰਾਂ ਕੁਝ ਹੋਰ ਵੀ ਵਿੱਚ ਆਉਂਦੀਆਂ ਨੇ ਕਿ ਬਹੁਤ ਸਾਰੇ ਲਾਲਚੀ ਅਨਸਰ ਸਮਾਨ ਦਾ ਲਾਲਚ ਕਰਕੇ ਆਪਣਾ ਘਰ ਭਰਨ ਦੀ ਕੋਸ਼ਿਸ਼ ਕਰ ਰਹੇ ਨੇ। ਜਿੱਥੇ ਤੱਕ ਕਿ ਸਾਨੂੰ ਇਹ ਗੱਲਾਂ ਦਾ ਜਿਹੜਾ ਖਾਸ ਧਿਆਨ ਰੱਖਣਾ ਚਾਹੀਦਾ ਕਿ ਜਿਹੜਾ ਸਮਾਨ ਆ ਰਿਹਾ ਇਹ ਉਹਨਾਂ ਲਈ ਆ ਰਿਹਾ, ਉਹਨਾਂ ਲੋੜਵੰਦਾਂ ਦੇ ਲਈ ਆ ਰਿਹਾ, ਉਹਨਾਂ ਦੀ ਮਦਦ ਦੇ ਲਈ ਆ ਰਿਹਾ, ਜਿਹੜੇ ਸੱਚ ਦੇ ਵਿੱਚ ਹੁਣ ਕਿਸੇ ਨਾ ਕਿਸੇ ਆਸ ਤੇ ਬੈਠੇ ਨੇ, ਕਿਸੇ ਨਾ ਕਿਸੇ ਉਮੀਦ ਤੇ ਬੈਠੇ ਨੇ। ਪਰ ਅਸੀਂ ਇਹਦੇ ਵਿੱਚ ਆਪਣੀ ਇਨਸਾਨੀਅਤ ਤਾਂ ਨਾ ਨਾ ਛੱਡ ਦਈਏ।
ਸ਼ੀਤਲੀ, ਗੱਲ ਇਹ ਆ ਕਿ ਜਦੋਂ ਆਫਤ ਆਉਂਦੀ ਆ ਉਦੋਂ ਉਹਦੇ ਵਿੱਚ ਖਾਮੀਆਂ ਵੀ ਆਉਂਦੀਆਂ ਨੇ, ਮਨੁੱਖ ਦਾ ਲਾਲਚ ਵੀ ਆਉਂਦਾ ਆ, ਮਨੁੱਖ ਦੀ ਬੇਬਸੀ ਵੀ ਆਉਂਦੀ ਆ, ਮਨੁੱਖ ਦਾ ਜਿਹੜਾ ਅਸਲੀ ਚਿਹਰਾ ਮੋਹਰਾ ਆ ਉਹ ਵੀ ਸਾਹਮਣੇ ਆਉਂਦਾ ਆ।
ਨਾਲ ਆਉਂਦੀਆਂ ਨੇ, ਹੂੰ ਹੂੰ
ਬਿਨਾਂ ਸ਼ੱਕ ਮਤਲਬ ਵੱਡੀ ਗਿਣਤੀ 'ਚ ਪ੍ਰਭਾਵਿਤ ਲੋਕ ਨੇ, ਉਹਨਾਂ ਦੇ ਵਿੱਚ ਲਾਲਚੀ ਲੋਕ ਵੀ ਹੁੰਦੇ ਨੇ।
ਹੂੰ ਬਿਲਕੁਲ।
ਉਹਨਾਂ ਦਾ ਲਾਲਚ ਜਿਹੜਾ ਆ ਉਹ ਕਿਸੇ ਪ੍ਰਤੱਖ ਰੂਪ ਦੇ ਵਿੱਚ ਕਈਆਂ ਨੂੰ ਦਿਖ ਜਾਂਦਾ, ਕਈਆਂ ਨੂੰ ਨਹੀਂ ਦਿਖਦਾ।
ਨਹੀਂ ਦਿਖਦਾ। ਹੂੰ
ਅੱਛਾ, ਹੁਣ ਜਿਹੜੇ ਰਾਹਤ ਕਾਰਜਾਂ ਦੇ ਕਰਦੇ ਨੇ, ਰਾਹਤ ਕਾਰਜ ਚਲਾਉਂਦੇ ਨੇ, ਉਹਨਾਂ ਦੇ ਵਿੱਚ ਵੀ ਇੱਕ ਤਰ੍ਹਾਂ ਦਾ ਬਹੁਤ ਲਾਲਚ ਆ, ਉਹਦੇ ਵਿੱਚ ਵੀ ਮਤਲਬ ਬਹੁਤ ਘਾਲਮੇਲ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਆਉਂਦਾ ਕੁਛ ਆ, ਵੰਡਿਆ ਕੁਛ ਜਾਂਦਾ ਆ, ਬਹੁਤ ਸਾਰੇ ਫੰਡਾਂ ਦਾ ਘਾਲਮੇਲ ਹੁੰਦਾ ਆ, NRIਆਂ ਦੇ ਪੈਸੇ ਦਾ ਦੁਰਉਪਯੋਗ ਹੁੰਦਾ ਆ, ਇੱਥੋਂ ਜਿਹੜਾ ਪੈਸਾ ਇਕੱਠਾ ਹੁੰਦਾ ਉਹ ਹੜ੍ਹ ਪੀੜਤ।
ਹੂੰ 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 ਹੋ ਰਿਹਾ, ਬਿਲਕੁਲ। ਅੱਛਾ, ਤੁਸੀਂ NRIਆਂ ਦੇ ਪੈਸੇ ਦੀ ਗੱਲ ਕੀਤੀ, ਥੋੜੀ ਜਿਹੀ ਮੈਂ ਇੱਥੇ ਰੋਕ ਕੇ ਗੱਲ ਹੋਰ ਐਡ ਔਨ ਕਰ ਦੇਵਾਂ। ਬੀਤੇ ਕੁਝ ਦਿਨ ਜਾਂ ਆਪਣਾ ਪੂਰਾ ਜਿਹੜਾ ਹਫਤਾ ਪਿੱਛੇ ਬੀਤਿਆ, ਇਹਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓ ਸਾਹਮਣੇ ਆਈਆਂ ਕਿ ਲੋਕਾਂ ਨੇ ਆਪਣੇ ਟੁੱਟੇ ਘਰ ਦੀਆਂ ਵੀਡੀਓਜ਼ ਬਣਾ ਕੇ, ਆਪਣੇ ਨਹੀਂ ਕਿਸੇ ਦੇ ਟੁੱਟੇ ਘਰ ਦੀਆਂ ਵੀਡੀਓਜ਼ ਬਣਾ ਕੇ ਕਹਿ ਦਿੱਤਾ ਜੀ ਸਾਡਾ ਘਰ ਤਬਾਹ ਹੋ ਗਿਆ, ਸਾਡੇ ਕੋਲ ਪੈਸਾ ਹੈ ਨਹੀਂਗਾ, ਤੁਸੀਂ ਸਾਡੇ ਇਸ ਅਕਾਊਂਟ ਦੇ ਵਿੱਚ ਪੈਸੇ ਪਾਓ। ਤੇ ਬਾਅਦ ਚ ਪਤਾ ਲੱਗਾ ਕਿ ਜਿਨ੍ਹਾਂ ਨੇ ਵੀ NRIਆਂ ਨੇ ਤਰਸ ਕਰਕੇ ਪੈਸੇ ਪਾਏ ਨੇ ਵੀ ਉਹ ਕਿਸੇ ਹੋਰ ਦਾ ਹੀ ਘਰ ਸੀ, ਔਰ ਜਿਸ ਬੰਦੇ ਦਾ ਘਰ ਸੀ ਉਹ ਬੰਦਾ ਮੀਡੀਆ ਦੇ ਵਿੱਚ ਆ ਕੇ ਕਹਿ ਰਿਹਾ ਕਿ ਮੇਰਾ ਘਰ ਸੀ, ਮੈਂ ਪੈਸੇ ਨਹੀਂ ਮੰਗੇ। ਮਤਲਬ ਸਾਨੂੰ ਪੈਸੇ ਪਾਉਣ ਲੱਗਿਆਂ ਇੱਕ ਵਾਰ ਜਾਂਚ ਪੜਤਾਲ ਜ਼ਰੂਰ ਕਰ ਲੈਣੀ ਚਾਹੀਦੀ ਹੈ ਕਿ ਉਹ ਸਹੀ ਜਗ੍ਹਾ ਤੇ ਜਾਣ।
ਹਾਂ, ਗੱਲ ਉਹੀ ਆ ਵੀ NRI ਵਿਚਾਰੇ ਦੂਰ ਬੈਠੇ ਨੇ, ਹਨਾ, ਉਹਨਾਂ ਨੂੰ ਜਿੱਦਾਂ ਕੋਈ ਕਹਿੰਦਾ ਉਹ ਮੰਨ ਲੈਂਦੇ ਨੇ।
ਹੂੰ ਹੂੰ
ਉਹੀ ਗੱਲ ਹੈ ਵੀ ਜੇ ਮੰਨ ਲਓ ਉਧਰੋਂ ਲੱਖ ਰੁਪਈਆ ਆਇਆ ਤੇ ਸੇਵਾ ਕਾਰਜਾਂ ਵਾਲਿਆਂ ਨੇ ਵਿੱਚੋਂ 50 ਲਾਤਾ, 50 ਆਪਣੀ ਜੇਬ 'ਚ ਪਾ ਲਿਆ।
ਹੂੰ ਹੂੰ
ਉੱਦਾਂ ਹੀ ਅਗਾਂਹ ਜਿਹੜੀ ਸੇਵਾ ਆ ਉਹਦੇ ਵਿੱਚੋਂ ਵੀ ਉਹਨਾਂ ਨੇ ਇੱਕ ਮੰਨ ਲਓ ਉੱਥੇ 10 ਬੰਦਿਆਂ ਨੇ ਲੋੜ ਹੈ, ਉਹ 2 ਬੰਦਿਆਂ ਦਾ ਘਰ ਭਰਿਆ ਹੈ।
ਹੂੰ ਹੂੰ
ਗੱਲ ਇਹ ਹੈ ਵੀ ਇਹਦੇ 'ਚ ਕੋਈ ਟਰਾਂਸਪੇਰੈਂਸੀ ਨਹੀਂ ਹੈਗੀ, ਇਹਦੇ 'ਚ ਕੋਈ ਪਾਰਦਰਸ਼ਤਾ ਨਹੀਂ ਹੈਗੀ। ਸੋ ਵੱਡੇ ਜਦੋਂ ਆਫਤਾਂ ਹੁੰਦੀਆਂ ਨੇ, ਉਹਦੇ ਵਿੱਚ ਜਿਹੜੇ ਘਾਲਮੇਲ ਨੇ, ਉਹਦੇ ਵਿੱਚ ਜਿਹੜੀਆਂ ਠੱਗੀਆਂ ਨੇ, ਫਰੇਬੀਆਂ ਨੇ, ਉਹ ਵੀ ਮਨੁੱਖ ਦਾ ਇੱਕ ਚਿਹਰਾ ਆ ਜਿਹਦੇ ਤੋਂ ਅਸੀਂ ਜਿਹੜਾ ਸਾਡਾ ਲਾਲਚੀ ਮਨ ਆ ਉਹ ਪਤਾ ਲੱਗਦਾ ਵੀ ਅਸੀਂ ਕਿੰਨੇ ਕੁ ਕਿੱਥੇ ਕੁ ਖੜੇ ਆ।
ਹੂੰ ਹੂੰ ਹੂੰ
ਸੋ ਇਹ ਕੁਛ ਚੱਲਦਾ ਇੱਦਾਂ ਵੀ ਨਹੀਂ ਹੈਗਾ ਵੀ ਜਿਹੜੇ ਸੱਚੇ ਮਨੋਂ ਸੇਵਾ ਕਰਦੇ ਨੇ ਉਹਨਾਂ ਦੀ ਵੀ ਇੱਕ ਬਹੁਤ ਉਦਾਹਰਣਾਂ ਮਿਲਦੀਆਂ ਨੇ।
ਬਿਲਕੁਲ।
ਪਿਛਲੇ ਦਿਨੀ ਸੁਲਤਾਨਪੁਰ ਲੋਧੀ ਦੇ ਵਿੱਚ ਜਿਹੜੇ ਸਟੂਡੈਂਟ ਨੇ ਉਹ ਆਪਣੀਆਂ ਪੜ੍ਹਾਈਆਂ ਛੱਡ ਕੇ ਸੇਵਾ ਕਾਰਜਾਂ 'ਚ ਜਾ ਜੁਟੇ।
ਹੂੰ ਬਿਲਕੁਲ।
ਕਿਸੇ ਦੇ ਕੋਲ 5 ਰੁਪਈਆ ਘਰ ਲਈ ਜੋੜਿਆ ਸੀ, 5000 ਰੁਪਈਆ ਜੋੜਿਆ ਸੀ ਕੋਈ ਚੀਜ਼ ਖਰੀਦਣ ਲਈ, ਉਹਨਾਂ ਨੇ ਰਾਹਤ ਕਾਰਜਾਂ ਦੇ ਵਿੱਚ ਲਾਤਾ ਜਾ ਕੇ।
ਹੂੰ ਹੂੰ ਹੂੰ
ਕੋਈ ਆਪਣੀ ਗੱਡੀ ਭਰ ਕੇ ਵੈਸੇ ਹੀ ਸੇਵਾ ਕਰਨ ਤੁਰਿਆ ਹੋਇਆ ਆ।
ਹੂੰ
ਅੱਛਾ, ਇਹਨਾਂ ਦੇ ਵਿੱਚ ਇੱਕ ਹੋਰ ਤਰ੍ਹਾਂ ਦਾ ਵੀ ਸੈਕਸ਼ਨ ਹੈਗਾ ਆ ਜਿਹੜਾ ਆਪਣੇ ਨਿਆਣਿਆਂ ਨੂੰ ਹੜ੍ਹ ਦਿਖਾਉਣ ਗਿਆ ਹੋਇਆ ਆ ਵੀ ਆਓ ਪਿਕਨਿਕ ਮਨਾਉਣ ਗਏ ਹੋਏ ਨੇ ਹੜ੍ਹ ਦੇ ਪਾਣੀਆਂ ਦੇ ਵਿੱਚ।
ਹੂੰ ਹੂੰ <laughs> ਹੂੰ
ਸੋ ਇਹ ਵੀ ਇੱਕ ਸੈਕਸ਼ਨ ਹੈਗਾ ਆ, ਇਹਦੇ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ।
ਹੂੰ ਹੂੰ
ਪਰ ਗੱਲ ਉਹੀ ਆ ਵੀ ਸਾਨੂੰ ਜ਼ਮੀਨੀ ਹਕੀਕਤਾਂ ਨੂੰ ਦੇਖਣ ਦੀ ਲੋੜ ਆ।
ਹੂੰ ਹੂੰ
ਸਾਨੂੰ ਸਾਡੀ ਜਿਹੜੀ ਪਾਰਖੂ ਨਜ਼ਰ ਹੋਣੀ ਚਾਹੀਦੀ ਆ, ਅਸੀਂ ਕਿਤੇ ਧੋਖੇ ਦਾ ਸ਼ਿਕਾਰ ਨਾ ਹੋ ਜਾਈਏ, ਅਸੀਂ ਸਿਰਫ ਕਿਤੇ ਲਾਲਚੀ ਲੋਕਾਂ ਦਾ ਢਿੱਡ ਨਾ ਹੀ ਭਰਦੇ ਰਹੀਏ, ਅਸਲੀ ਜ਼ਰੂਰਤਮੰਦ ਲੋਕਾਂ ਤੱਕ ਪਹੁੰਚ
ਹੂੰ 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 ਪਹੁੰਚ ਕਰੀਏ, ਜ਼ਿਆਦਾ ਤੋਂ ਜ਼ਿਆਦਾ ਜ਼ਰੂਰਤਮੰਦ ਲੋਕਾਂ ਤੱਕ ਪਹੁੰਚ ਹੋਵੇ। ਬਿਲਕੁਲ।
ਬਿਲਕੁਲ ਉਹਨਾਂ ਤੱਕ ਪਹੁੰਚ ਕਰਨ ਦੀ ਲੋੜ ਹੈ।
ਹੂੰ
ਜਿਨ੍ਹਾਂ ਦਾ ਸਹੀ ਮਾਇਨੇ 'ਚ ਨੁਕਸਾਨ ਹੋਇਆ ਉਹਨਾਂ ਦੀ ਮਦਦ ਕਰਨ ਦੀ ਲੋੜ ਹੈ।
ਹੂੰ
ਰਾਹਤ ਕਾਰਜਾਂ ਦੇ ਵਿੱਚ ਭੇਦਭਾਵ ਨਾ ਕੀਤਾ ਜਾਵੇ, ਕਿਉਂਕਿ ਬਹੁਤ ਸਾਰੇ ਲੋਕ ਇੱਦਾਂ ਦੀਆਂ ਵੀ ਵੀਡੀਓਜ਼ ਆ ਰਹੀਆਂ ਨੇ ਜਾਂ ਇੱਦਾਂ ਦੇ ਵੀ ਰੀਲਾਂ ਆ ਰਹੀਆਂ ਨੇ ਜਿੱਥੇ ਡਿਸਕ੍ਰਿਮੀਨੇਸ਼ਨ ਹੋ ਰਹੀ ਆ, ਭੇਦਭਾਵ ਕੀਤਾ ਜਾ ਰਿਹਾ ਵੀ ਤੁਸੀਂ ਫਲਾਣੇ ਪਾਸਟਰ ਨੂੰ ਮੰਨਦੇ ਹੋ, ਹੁਣ ਪਾਸਟਰ ਨੂੰ ਕਵੇ ਤੁਹਾਡੀ ਬਾਂਹ ਫੜੇ, ਹੁਣ ਤੁਸੀਂ ਫਲਾਣੇ ਧਰਮ ਨੂੰ ਮੰਨਦੇ ਹੋ ਤੇ ਉਹਨਾਂ ਨੂੰ ਕਹੋ ਤੁਹਾਡੀ ਬਾਂਹ ਫੜਨ।
ਬਿਲਕੁਲ। ਹੂੰ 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 ਹੂੰ
ਉਹ ਜਗੀਰਦਾਰੀ ਹੈਂਕੜ ਵੀ ਉੱਭਰ ਕੇ ਸਾਹਮਣੇ ਆ ਰਹੀ ਆ।
ਹੂੰ
ਰਾਹਤ ਕਾਰਜਾਂ ਵਾਲੇ ਵੀ ਹਨਾ ਤੇਰਾ ਬੰਦਾ ਮੇਰਾ ਬੰਦਾ ਦੇ ਵਿੱਚ ਉਲਝੇ ਹੋਏ ਨੇ। ਪਰ ਸਾਡਾ ਜਿਹੜਾ ਫਲਸਫਾ ਆ, ਸਾਡਾ ਜਿਹੜਾ ਜੋ ਸਾਨੂੰ ਸਿੱਖਿਆ ਮਿਲਦੀ ਆ, ਉਹਦੇ ਵਿੱਚ ਇਹੀ ਆ ਵੀ ਸਰਬੱਤ ਦੇ ਭਲੇ ਦੀ ਕਾਮਨਾ ਕੀਤੀ ਜਾਂਦੀ ਆ।
ਗੱਲ ਕਰੀਏ, ਬਿਲਕੁਲ।
ਇੱਥੇ ਭਾਈ ਕਨ੍ਹਈਆ ਵਾਲਾ ਜਿਹੜਾ ਸਿਧਾਂਤ ਆ ਉਹ ਅਪਣਾਉਣ ਦੀ ਲੋੜ ਆ।
ਹੂੰ ਬਿਲਕੁਲ।
ਉੱਥੇ ਸਾਰੇ ਹੀ ਜਿਹੜਾ ਪ੍ਰਭਾਵਿਤ ਨੇ ਉਹ ਇੱਕੋ ਤਰੀਕੇ ਨਾਲ ਪ੍ਰਭਾਵਿਤ ਨੇ, ਉਹਦੇ 'ਚ ਕੋਈ ਖਾਸ ਪ੍ਰਭਾਵਿਤ, ਕੋਈ ਘੱਟ ਪ੍ਰਭਾਵਿਤ, ਕੋਈ ਵੱਧ ਪ੍ਰਭਾਵਿਤ, ਇੱਦਾਂ ਦੀ ਗੱਲ ਨਹੀਂ ਮੰਨਣੀ ਚਾਹੀਦੀ ਸਾਨੂੰ।
ਹੂੰ ਹੂੰ ਹੂੰ
ਤੇ ਕਿਸੇ ਦਾ ਜਾਤ ਧਰਮ ਨਸਲ ਦੇਖ ਕੇ ਉਹਨੂੰ ਰਾਹਤ ਕਾਰਜਾਂ ਦੇ ਵਿੱਚ ਸ਼ਾਮਲ ਜਾਂ ਨਿਖੇਧ ਨਹੀਂ ਕਰ ਦੇਣਾ ਚਾਹੀਦਾ।
ਨਹੀਂ ਕਰਨਾ। ਬਿਲਕੁਲ। ਗੱਲ ਹੈ ਕਿ ਲੋਕ ਹਜੇ ਕੋਠਿਆਂ ਤੇ ਆਪਣੀਆਂ ਛੱਤਾਂ ਤੇ ਚੜ੍ਹੇ ਹੋਏ ਨੇ ਤੇ ਕਿਸ਼ਤੀਆਂ ਦੇ ਰਾਹੀਂ ਰਾਹਤ ਸਮੱਗਰੀ ਨੂੰ ਉਡੀਕਦੇ ਪਏ ਨੇ। ਜਦੋਂ ਪਾਣੀ ਲੱਥੂਗਾ, ਉਦੋਂ ਕੀ ਹਾਲਾਤ ਹੋਣਗੇ? ਹੋਰ ਜ਼ਿਆਦਾ ਭਿਆਨਕ ਹੋ ਜਾਣਗੇ ਤੇ ਲੱਗਦਾ ਹੈ ਕਿ ਉਦੋਂ ਜ਼ਿਆਦਾ ਰਾਹਤ ਦੀ ਜ਼ਰੂਰਤ ਹੋਏਗੀ, ਜ਼ਿਆਦਾ ਲੋਕਾਂ ਦੀ ਲੋੜ ਹੋਏਗੀ। ਜਦੋਂ 5-5 ਫੁੱਟ ਜੰਮੀ ਹੋਈ ਗਾਰ ਨੂੰ ਕੱਢਣ ਦੀ ਲੋੜ ਪਊਗੀ, ਉਦੋਂ ਸਾਨੂੰ ਜ਼ਿਆਦਾ ਟਰੈਕਟਰ ਟਰਾਲੀਆਂ ਚਾਹੀਦੀਆਂ ਨੇ, ਉਦੋਂ ਜ਼ਿਆਦਾ JCB ਮਸ਼ੀਨਾਂ ਚਾਹੀਦੀਆਂ ਨੇ। ਔਰ ਜਿਹੜੀ ਜਾਨਵਰਾਂ ਦੇ ਮਰਨ ਤੋਂ ਬਾਅਦ ਜਿਹੜੀ ਇਹ ਹੁਣ ਮਹਾਮਾਰੀ ਫੈਲੂਗੀ, ਉਹਦੇ ਲਈ ਡਾਕਟਰਾਂ ਦੀਆਂ ਟੀਮਾਂ ਚਾਹੀਦੀਆਂ ਨੇ। ਮਤਲਬ ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਹਾਲ ਦੀ ਘੜੀ ਪਾਣੀ ਵੱਧ ਆ ਤੇ ਅਸੀਂ ਇੰਨਾ ਇੰਨਾ ਪੈਸਾ ਜਾਂ ਇੰਨਾ ਇੰਨਾ ਖਾਣ ਪੀਣ ਦਾ ਸਮਾਨ ਭੇਜੀਏ। ਸਾਨੂੰ ਅੱਗੇ ਵਾਸਤੇ ਵੀ ਤਿਆਰੀ ਕਰਨ ਦੀ ਲੋੜ ਹੈ।
ਬਿਲਕੁਲ, ਇਹਦੇ ਲਈ ਇਹਨਾਂ ਚੀਜ਼ਾਂ ਨੂੰ ਜਥੇਬੰਦਕ ਰੂਪ ਚ ਕਰਨ ਦੀ ਲੋੜ ਆ।
ਹੂੰ
ਇਹਦੇ ਵਿੱਚ ਸਰਕਾਰ ਨੂੰ ਖਾਸ ਤੌਰ ਤੇ ਧਿਆਨ ਦੇਣ ਦੀ ਲੋੜ ਆ ਵੀ ਇਕੁਅਲੀ ਡਿਸਟ੍ਰੀਬਿਊਸ਼ਨ ਕਿੱਦਾਂ ਹੋਵੇ, ਕਿਹੜੀਆਂ ਸਮਾਜ ਸੇਵੀ, ਹੁੰਦਾ ਕੀ ਆ ਵੀ ਜਾਂ ਇੱਕ ਥਾਂ ਤੇ ਤਾਂ ਬਹੁਤ ਬਹੁਤਾਤ ਹੋ ਜਾਂਦੀ ਆ, ਇੱਕੋ ਥਾਂ ਤੇ ਸਮਾਜ ਸੇਵੀ ਸੰਸਥਾਵਾਂ ਪਹੁੰਚੀਆਂ ਹੋਈਆਂ ਨੇ ਤੇ ਦੂਜੀ ਥਾਂ ਤੇ ਕੋਈ ਪੁੱਛਣ ਵਾਲਾ ਨਹੀਂ ਹੈ।
ਹੂੰ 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 ਦੂਜੀ ਥਾਂ ਤੇ ਕੋਈ ਪੁੱਛਣ ਵਾਲਾ ਨਹੀਂ। ਬਿਲਕੁਲ
ਮਤਲਬ ਜੇ ਲੋਕ ਤੁਰੇ ਆ ਤੇ ਇੱਕ ਪਾਸੇ ਨਹੀਂ ਤੁਰਿਆ, ਦੂਜਾ ਪਾਸਾ ਬਿਲਕੁਲ ਖਾਲੀ ਹੈ, ਇਦਾਂ ਨਹੀਂ ਹੋਣੀ ਚਾਹੀਦੀ।
ਜੀ। ਹੂੰ ਹੂੰ
ਉਹਦੀ ਡਿਸਟ੍ਰੀਬਿਊਸ਼ਨ ਜਾਂ ਉਹਦੀ ਵੰਡ ਜਿਹੜੀ ਆ ਸਹੀ ਤਰੀਕੇ ਨਾਲ ਕਰਨ ਦੀ ਲੋੜ ਆ।
ਉਹ ਹੋਣੀ ਚਾਹੀਦੀ ਹੈ ਬਰਾਬਰ। ਬਿਲਕੁਲ।
ਜਿਹੜੀ ਜੇ ਗੱਲ ਤੁਸੀਂ ਕਰਦੇ ਹੋ ਕਿ ਅਸਲੀ ਲੜਾਈ ਤਾਂ ਸਾਡੀ ਬਾਅਦ 'ਚ ਸ਼ੁਰੂ ਹੋਣੀ ਹੈ, ਇਸ ਗੱਲ ਦੇ ਵਿੱਚ ਵਜ਼ਨ ਹੈਗਾ ਆ ਕਿ ਅਸਲੀ ਮਦਦ ਦੀ ਲੋੜ ਉਸ ਤੋਂ ਬਾਅਦ ਵੀ ਹੋਣੀ ਆ।
ਹੂੰ ਹੂੰ
ਸੋ ਜਿਹੜੇ ਲੋਕ ਹਾਲੇ ਤੱਕ ਰਾਹਤ ਕਾਰਜਾਂ ਦੇ ਵਿੱਚ ਨਹੀਂ ਗਏ, ਉਹਨਾਂ ਨੂੰ ਇਹ ਗੱਲ ਦੀ ਤਿਆਰੀ ਕਰਨੀ ਚਾਹੀਦੀ ਹੈ, ਜਿਹੜੇ ਜਿਹੜੇ ਵੀ ਮੈਡੀਕਲ ਪ੍ਰੋਫੈਸ਼ਨ ਨਾਲ ਜਾਂ ਸਿਹਤ ਸੇਵਾਵਾਂ ਨਾਲ ਜੁੜੇ ਹੋਏ ਆ ਕਿ ਜਾਂ ਜਿਹੜੇ ਟਰੈਕਟਰ ਟਰਾਲੀਆਂ ਦੀ ਸੇਵਾ ਲੈ ਕੇ ਹੁਣ ਜਾ ਰਹੇ ਆ, ਉਹਨਾਂ ਨੂੰ ਇਹ ਚਾਹੀਦਾ ਹੈ ਕਿ ਉਹ ਆਪਣੀ ਥੋੜ੍ਹੀ ਜਿਹੀ ਐਨਰਜੀ ਬਾਅਦ ਲਈ ਵੀ ਬਚਾ ਕੇ ਰੱਖ ਲੈਣ, ਤਾਂ ਕਿ ਉਹਨਾਂ ਨੂੰ ਲੋਕਾਂ ਨੂੰ ਆਪਣੇ ਇਕੱਲੇ ਹੋਣ ਦਾ ਅਹਿਸਾਸ ਨਾ ਰਹਿ ਜਾਵੇ, ਉਹਨਾਂ ਨੂੰ ਲੱਗੇ ਵੀ ਸਾਡੀ ਲੋਕਾਂ ਨੇ ਹੁਣ ਵੀ ਥਾਂ ਲਈ ਆ, ਸਾਡੀ ਹੁਣ ਵੀ ਬਾਂਹ ਫੜੀ ਹੋਈ ਆ।
ਹੂੰ ਹੂੰ ਬਿਲਕੁਲ।
ਤੋ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਇਹ ਮੰਨ ਲੈਣਾ ਚਾਹੀਦਾ ਆ ਕਿ ਪਾਣੀ ਘਟਣ ਜਾਂ ਖਤਮ ਹੋਣ ਤੱਕ ਹੀ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਆ, ਉਹਨਾਂ ਨੂੰ ਉਹਦੇ ਤੋਂ ਬਾਅਦ ਵੀ ਲਗਾਤਾਰ ਕੰਮ ਕਰਨ ਦੀ ਲੋੜ ਆ, ਤਾਂ ਕਿ ਲੋਕ ਇੱਕ ਆਮ ਜ਼ਿੰਦਗੀ ਵੱਲ ਛੇਤੀ ਪਰਤਣ ਦੇ ਲਈ ਕੋਸ਼ਿਸ਼ ਕਰਨ।
ਬਿਲਕੁਲ। ਹੂੰ ਬਿਲਕੁਲ।
ਇੱਕ ਜਿਹੜੀ ਵੱਡੀ ਗੱਲ ਹੋਰ, ਜਿਹੜੀ ਵੱਡੀ ਗੱਲ ਵੀ ਐਤਕੀ ਜਿਹੜੀ ਆ ਮੌਸਮ, ਬੇਸ਼ੱਕ IMD ਨੇ ਮੌਸਮ ਸੰਬੰਧੀ ਲਗਾਤਾਰ ਚੇਤਾਵਨੀਆਂ ਦਿੱਤੀਆਂ, ਪਰ ਇਦਾਂ ਨਹੀਂ ਵੀ ਹਰ ਵਾਰੀ ਹੀ ਉਹਨਾਂ ਦੀ ਮੌਸਮੀ ਭਵਿੱਖਬਾਣੀ ਜਿਹੜੀ ਆ ਸਹੀ ਰਹੀ ਆ।
ਹੂੰ ਸਹੀ ਰਵੇ, ਹੂੰ
ਬਹੁਤ ਵਾਰੀ ਉਹਨੇ ਕਿਹਾ ਵੀ ਧੁੱਪ ਨਿਕਲੂਗੀ, ਪੈ ਜਾਂਦਾ ਮੀਂਹ ਸੀ।
ਹੂੰ ਹੂੰ ਤੇ ਨਿਕਲਦੀ ਧੁੱਪ ਆ ਜੀ।
ਬਹੁਤ ਵਾਰੀ ਕਿਹਾ ਵੀ ਮੀਂਹ ਪਊਗਾ ਤੇ ਨਿਕਲਦੀ ਧੁੱਪ ਸੀ। ਜਿਵੇਂ ਅੱਜ ਹੀ ਹੋਇਆ, ਉਹਦੇ ਵਿੱਚ ਮੌਸਮ ਵਿਭਾਗ ਦੀ ਭਵਿੱਖਬਾਣੀ ਸੀ ਕਿ 9 ਤਰੀਕ ਤੱਕ ਪੰਜਾਬ 'ਚ ਹੁਣ ਪੂਰੀ ਤਰ੍ਹਾਂ ਧੁੱਪ ਖਿੜੂਗੀ, ਪਰ ਅੱਜ ਹੀ ਮੀਂਹ ਪੈਣ ਲੱਗ ਪਿਆ, ਬੂੰਦਾਬਾਂਦੀ ਹੋ ਰਹੀ ਆ, ਭੂਰ ਪੈ ਰਹੀ ਆ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਉੱਥੇ ਮੌਸਮ ਵਿਭਾਗ ਕੀ ਕਰੂਗਾ?
ਹੂੰ
ਕਿਉਂਕਿ ਇਸ ਵਾਰ ਜਿਹੜਾ ਇੱਕ ਹੋਰ ਵੱਡਾ ਕਾਰਨ ਹੋਇਆ ਵੀ ਜਿਹੜੀ ਪੱਛਮੀ ਗੜਬੜੀ ਆ, ਵੈਸਟਰਨ ਡਿਸਟਰਬੈਂਸ ਆ, ਉਹ ਬੜਾ ਵੱਡਾ ਰੋਲ ਅਦਾ ਕਰ ਰਹੀ ਆ।
ਅਦਾ ਕਰ ਰਹੀ ਹੈ ਇਹਦੇ ਵਿੱਚ। ਹੂੰ
ਇੱਕ ਤਾਂ ਮੌਨਸੂਨੀ ਜਿਹੜੀ ਬਾਰਿਸ਼ ਆ, ਹੁਣ ਉੱਤੋਂ ਮੌਨਸੂਨ ਜਿਹੜੀ ਆ ਉਹਦਾ ਵਾਪਸੀ ਦਾ ਵੀ ਸਮਾਂ ਹੋ ਰਿਹਾ, ਇੱਕ ਪੱਛਮੀ ਗੜਬੜੀ ਸਰਗਰਮ ਹੋ ਰਹੀ ਆ।
ਹੂੰ ਹੂੰ
ਉਹਦੇ ਨਾਲ ਕੀ ਹੋਇਆ ਵੀ ਇਹ ਜਿਹੜਾ ਸਾਡਾ ਮੌਸਮ ਦੀ ਐਤਕੀ ਸਟੀਕ ਜਾਣਕਾਰੀ ਆ, ਉਹ ਵੀ ਸਾਨੂੰ ਨਹੀਂ ਮਿਲ ਰਹੀ।
ਹਾਲਾਂਕਿ ਅਗਾਊਂ ਚੇਤਾਵਨੀਆਂ ਬਹੁਤ ਮਿਲ ਰਹੀਆਂ, ਕੋਈ ਯੈਲੋ ਅਲਰਟ ਮਿਲ ਰਿਹਾ, ਕੋਈ ਔਰੇਂਜ ਅਲਰਟ ਮਿਲ ਰਿਹਾ, ਕਦੀ ਰੈੱਡ ਅਲਰਟ ਮਿਲ ਰਿਹਾ, ਪਰ ਕਈ ਵਾਰ ਕੁਝ ਵੀ ਨਹੀਂ ਹੁੰਦਾ। ਕਿਤੇ ਕਈ ਵਾਰ ਅਚਾਨਕ ਪਹਾੜਾਂ 'ਚ ਬੱਦਲ ਫਟ ਜਾਂਦੇ ਨੇ, ਕਈ ਵਾਰ ਅਚਾਨਕ ਤੇਜ਼ ਬਾਰਿਸ਼ ਸ਼ੁਰੂ ਹੋ ਜਾਂਦੀ ਹੈ, ਕਦੀ ਬੂੰਦਾਬਾਂਦੀ ਪੈਣ ਲੱਗ, ਅਚਾਨਕ ਧੁੱਪ ਨਿਕਲ ਜਾਂਦੀ ਹੈ।
ਜੀ
ਸੋ ਮੌਸਮ ਬਹੁਤ ਅਨਪ੍ਰੈਡਿਕਟੇਬਲ ਹੋਇਆ ਪਿਆ।
ਜੀ ਰਿਹਾ ਹੈ ਬਿਲਕੁਲ।
ਤੇ ਦੂਸਰਾ ਇਹਦੇ ਵਿੱਚ ਜਿਹੜੇ ਪੌਣ ਪਾਣੀ ਦੇ ਨਾਲ ਜੁੜੇ ਹੋਏ ਕਾਰਕੁਨ ਨੇ, ਉਹਨਾਂ ਦਾ ਕਹਿਣਾ ਕਿ ਜਿਹੜੀਆਂ ਮੌਸਮੀ ਤਬਦੀਲੀਆਂ ਨੇ, ਇਹਦਾ ਬੇਸਿਕਲੀ ਇਹ ਗਲੋਬਲ ਵਾਰਮਿੰਗ ਦੀ ਵਜ੍ਹਾ ਦੇ ਨਾਲ ਸਮੱਸਿਆ ਜ਼ਿਆਦਾ ਉਤਪੰਨ ਹੋ ਰਹੀ ਆ।
ਬਿਲਕੁਲ।
ਜਿਹੜੀ ਮੌਸਮੀ ਤਬਦੀਲੀਆਂ ਦੀ ਵਜ੍ਹਾ ਜਿਹੜਾ ਅਸੀਂ ਕੁਦਰਤ ਦੇ ਨਾਲ ਖਿਲਵਾੜ ਕਰ ਰਹੇ ਹਾਂ, ਉਹ ਵੀ ਇੱਕ ਵੱਡਾ ਕਾਰਨ ਹੈ।
ਹੂੰ ਹੂੰ
ਸੋ ਸਾਨੂੰ ਲੰਬੇ ਸਮੇਂ ਲਈ ਉਧਰ ਵੀ ਧਿਆਨ ਦੇਣਾ ਪਊਗਾ।
ਬਿਲਕੁਲ।
ਜੇ ਅਸੀਂ ਲੰਬੇ ਸਮੇਂ ਦੇ ਲਈ ਉਧਰ ਧਿਆਨ ਨਹੀਂ ਦੇਵਾਂਗੇ ਤਾਂ ਸਾਡਾ ਨੁਕਸਾਨ ਹੋਣਾ ਤੈਅ ਆ।
ਹੋਰ ਪਤਾ ਨਹੀਂ ਕਿੰਨੀਆਂ ਕੁਦਰਤੀ ਆਫਤਾਂ ਆ ਜਾਣ।
ਬਿਲਕੁਲ।
ਬਿਲਕੁਲ। ਇਸ ਹਫਤੇ ਜਿੱਥੇ ਅਸੀਂ ਹੜ੍ਹਾਂ ਦੇ ਉੱਤੇ ਗੱਲਬਾਤ ਕਰ ਰਹੇ ਹਾਂ, ਕਿਉਂਕਿ ਇਸੇ ਹਫਤੇ ਦੇ ਵਿੱਚ ਹੀ ਪੰਜਾਬ ਨੂੰ ਪੂਰਾ ਹੜ੍ਹ ਪ੍ਰਭਾਵਿਤ ਇਲਾਕਾ ਜਿਹੜਾ ਸੂਬਾ ਐਲਾਨ ਦਿੱਤਾ ਗਿਆ ਸੀਗਾ। ਉਹਦੇ ਵਿੱਚ ਹੀ ਜੇਕਰ ਸਿਆਸਤ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਪਠਾਨ ਮਾਜਰਾ, ਉਹਨਾਂ ਦੀ ਵੀ ਖਬਰ ਜਿਹੜੀ ਕਾਫੀ ਚਰਚਾ ਦੇ ਵਿੱਚ ਰਹੀ, ਕਿਉਂਕਿ ਉਹਨਾਂ ਨੇ ਆਪਣੀ ਹੀ ਪਾਰਟੀ ਦੇ ਖਿਲਾਫ ਇੱਕ ਬਿਆਨ ਦੇ ਦਿੱਤਾ ਸੀ ਔਰ ਹੜ੍ਹਾਂ ਨੂੰ ਲੈ ਕੇ ਇਹ ਬਿਆਨ ਸੀ, ਜਿਸ ਤੋਂ ਬਾਅਦ ਪੰਜਾਬ ਪੁਲਿਸ ਉਹਨਾਂ ਦੇ ਮਗਰ ਲਗਾਈ ਗਈ। ਪਰ ਹੈਰਾਨੀ ਵਾਲੀ ਗੱਲ ਅਰੁਣਦੀਪ ਜੀ ਕਿ ਸਾਡੀ ਪੰਜਾਬ ਪੁਲਿਸ ਤੋਂ ਇੱਕ ਵਿਧਾਇਕ ਨਹੀਂ ਫੜਿਆ ਗਿਆ। ਹੁਣ ਜੇਕਰ ਇੱਕ ਵਿਧਾਇਕ ਨਹੀਂ ਫੜਿਆ ਜਾਂਦਾ ਤਾਂ ਇਹੀ ਪੁਲਿਸ ਜਿਹੜੀ ਹੈ ਇਹ ਨਸ਼ੇ ਤਸਕਰਾਂ ਨੂੰ ਕਿਵੇਂ ਫੜੂਗੀ, ਇਹ ਗੈਂਗਸਟਰਾਂ ਨੂੰ ਕਿਵੇਂ ਫੜੂਗੀ, ਇਹ ਵੀ ਸੋਚਣ ਵਾਲੀ ਗੱਲ ਹੈ।
ਸ਼ੀਤਲ ਜੀ, ਗੱਲ ਇਹ ਆ ਵੀ ਪਹਿਲੀ ਗੱਲ ਵੀ ਪਠਾਨ ਮਾਜਰਾ ਵਾਲਾ ਜਿਹੜਾ ਮਾਮਲਾ ਆ, ਉਹ ਇਹ ਸਮਝਣ ਦੀ ਲੋੜ ਹੈ ਵੀ ਇਹ ਕਿਉਂ ਪੈਦਾ ਹੋ ਗਿਆ।
ਹੂੰ
ਪਠਾਨ ਮਾਜਰਾ ਜੇ ਬਹੁਤੇ ਲੋਕਾਂ ਨੂੰ ਸ਼ਾਇਦ ਨਹੀਂ ਪਤਾ ਜਾਂ ਬਹੁਤੇ ਲੋਕਾਂ ਨੂੰ ਪਤਾ ਵੀ ਹੋ ਸਕਦਾ ਵੀ ਭਗਵੰਤ ਮਾਨ ਦੇ ਦੂਰੋਂ ਨੇੜੇ ਰਿਸ਼ਤੇਦਾਰ ਨੇ।
ਜੀ।
ਸਿਆਸੀ ਹਲਕਿਆਂ ਦੇ ਵਿੱਚ ਇਹ ਵੀ ਚਰਚਾ ਆ ਕਿ ਇਹਨਾਂ ਤੋਂ ਮਿੱਥ ਕੇ ਜਿਹੜਾ ਆ ਇਹ ਬਿਆਨ ਦਵਾਇਆ ਗਿਆ, ਦਿੱਲੀ ਵਾਲਿਆਂ ਦੇ ਖਿਲਾਫ ਲੌਬਿੰਗ ਕੀਤੀ ਜਾ ਰਹੀ ਆ ਤੇ ਪਠਾਨ ਮਾਜਰਾ ਦੇ ਬਿਆਨ ਦੇ ਵਿੱਚ ਪੰਜਾਬ ਦੀ ਲੀਡਰਸ਼ਿਪ ਨੂੰ ਲੈ ਕੇ ਕੋਈ ਕਿੰਤੂ ਪਰੰਤੂ ਨਹੀਂ ਆ, ਕਿੰਤੂ ਪਰੰਤੂ ਦਿੱਲੀ ਦੀ ਲੀਡਰਸ਼ਿਪ ਨੂੰ ਆ, ਕਿਉਂਕਿ ਦਿੱਲੀ ਦੀ ਲੀਡਰਸ਼ਿਪ ਇੱਥੇ ਬੈਠੀ ਹੋਈ ਆ।
ਹੂੰ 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 ਜੀ।
ਅੱਛਾ, ਉਹਦੇ ਵਿੱਚ ਫਿਰ ਹੁਣ ਪਠਾਨ ਮਾਜਰਾ ਸਾਹਿਬ ਨੇ ਬਿਆਨ ਤਾਂ ਦੇ ਦਿੱਤਾ, ਉਸ ਤੋਂ ਬਾਅਦ ਉਹਨਾਂ ਦੀ ਫਿਰ ਫੜੋ ਫੜੀ ਦੀ ਗੱਲ ਹੋ ਗਈ ਵੀ ਭਾਈ ਸਾਹਿਬ ਇਸ ਬੰਦੇ ਨੂੰ ਚੁੱਕ ਕੇ ਹੁਣ ਅੰਦਰ ਕਰੋ, ਬਹੁਤ ਹੋ ਗਿਆ, ਇਹਨੇ ਡਰਾਮੇਬਾਜ਼ੀ ਕਰ ਲਈ। ਉਹਦੇ ਤੇ ਫਿਰ ਇੱਕ 3 ਸਾਲ ਪੁਰਾਣਾ ਮਾਮਲਾ ਕੱਢ ਲਿਆ ਗਿਆ ਪਠਾਨ ਮਾਜਰੇ ਹੋਰਾਂ ਦਾ।
ਹੂੰ
ਉਹਦੇ ਵਿੱਚ ਮਾਜਰਾ ਸਾਹਿਬ ਨੇ ਇੱਕ ਬੀਬੀ ਨਾਲ ਕਿਤੇ ਵਿਆਹ ਕਰਾਇਆ ਹੋਇਆ ਸੀ ਦੂਜੀ ਬੀਬੀ ਦੇ ਨਾਲ, ਉਹਦੇ ਤੋਂ 3 ਸਾਲ ਪਹਿਲਾਂ ਉਹਨੇ ਕੰਪਲੇਂਟ ਕੀਤੀ ਸੀ ਵੀ ਇਹਦੇ ਨੇ ਇਹ ਰੇਪ ਦੀ ਅਟੈਂਪਟ ਕੀਤੀ ਹੈ ਇਹਨੇ ਤੇ ਹੋਰ ਇਦਾਂ ਦੇ ਬਹੁਤ ਸਾਰੇ ਐਲੀਗੇਸ਼ਨ ਲਾਏ, ਧੋਖਾਧੜੀ ਵੀ ਉਹਦੇ ਵਿੱਚ ਸ਼ਾਮਲ ਆ।
ਹੂੰ ਹੂੰ ਹੂੰ
ਉਹ ਮਾਮਲੇ ਦੇ ਵਿੱਚ ਇਹਨਾਂ ਨੇ ਪਰਚਾ ਦਰਜ ਕਰਤਾ ਤੇ ਪਠਾਨ ਮਾਜਰਾ ਸਾਹਿਬ ਹੋ ਗਏ ਫਰਾਰ।
ਹੂੰ ਬਿਲਕੁਲ। ਹੂੰ ਹੂੰ
ਆਪਣੇ ਸਾਡੂ ਕੋਲ ਧਾਰਲੀ ਪਿੰਡ ਆ ਕਰਨਾਲ ਦੇ ਲਾਗੇ, ਉੱਥੇ ਜਾ ਕੇ ਰੁਕੇ।
ਹੂੰ
ਪੁਲਿਸ ਨੇ ਸਵੇਰੇ ਸਵੇਰੇ ਧਾਰਲੀ ਪਿੰਡ 'ਚ ਮਾਰੀ ਰੇਡ ਤੇ ਕਹਿੰਦੇ ਆ ਪੁਲਿਸ ਦਾ ਦਾਅਵਾ ਆ ਕਿ ਪਠਾਨ ਮਾਜਰਾ ਸਾਹਿਬ ਗੋਲੀਆਂ ਚਲਾਉਂਦੇ ਹੋਏ ਫਰਾਰ ਹੋ ਗਏ।
ਹੂੰ ਹੂੰ
ਉਹਦੇ ਜਿੱਦਾਂ ਜੂਨਾ ਮੋੜ ਘੋੜੀ ਤੇ ਫਰਾਰ ਹੋ ਗਿਆ ਵਾਲੀ ਗੱਲ ਹੋ ਗਈ ਸੀ। ਤੋ ਇਹ ਪੁਲਿਸ ਦੀ ਬਿਆਨੀ ਆ।
ਨਹੀਂ, ਜਿਉਣਾ ਮੋੜ ਨਹੀਂ, ਇੱਕ ਅਨਿਲ ਕਪੂਰ ਦੀ ਫਿਲਮ ਸੀ ਮਿਸਟਰ ਇੰਡੀਆ, ਜਿਵੇਂ ਉਹਦੇ ਘੜੀ ਦੇ ਵਿੱਚ ਬਟਨ ਨੱਪਦਾ ਸੀ ਤੇ ਬੰਦਾ ਗਾਇਬ ਹੋ ਜਾਂਦਾ ਸੀ, ਐਵੇਂ ਗਾਇਬ ਹੋ ਗਏ।
ਹਾਂ, ਤੇ ਪਠਾਨ ਮਾਜਰਾ ਸਾਹਿਬ ਗਾਇਬ ਹੋ ਗਏ।
ਹੂੰ
ਤੇ ਹਾਲਾਂਕਿ ਧਾਰਲੀ ਪਿੰਡ ਦੇ ਲੋਕਾਂ ਦਾ ਕਹਿਣਾ ਆ ਕਿ ਇੱਥੇ ਕੋਈ ਲੋਕਾਂ ਨੇ ਮਤਲਬ ਪਠਾਨ ਮਾਜਰਾ ਨੂੰ ਭਜਾਉਣ ਦੇ ਵਿੱਚ ਉਹਨਾਂ ਦਾ ਕੋਈ ਰੋਲ ਨਹੀਂ ਆ।
ਹੂੰ ਹੂੰ
ਪੁਲਿਸ ਨੇ ਇਹ ਕਹਾਣੀ ਘੜੀ ਹੋਈ ਆ।
ਹੂੰ
ਪੁਲਿਸ 4 ਵਜੇ ਪਿੰਡ 'ਚ ਆਈ ਆ, ਉਹਨਾਂ ਨੇ ਜਿਹੜਾ ਪਠਾਨ ਮਾਜਰਾ ਦਾ ਸਾਢੂ ਆ ਉਹਨਾਂ ਦੇ ਘਰੇ ਬੈਠ ਕੇ ਰੋਟੀ ਪਾਣੀ ਖਾਧੀ ਆ।
ਹੂੰ
ਜਦੋਂ ਪੁਲਿਸ ਰੋਟੀ ਪਾਣੀ ਖਾ ਰਹੇ ਸੀ ਉਦੋਂ ਪਠਾਨ ਮਾਜਰਾ ਸਾਹਿਬ ਭੱਜ ਗਏ ਸੀਗੇ। ਸੋ ਹੁਣ ਪੁਲਿਸ ਜਿਹੜੀ ਆ ਪਠਾਨ ਮਾਜਰਾ ਹੋਰਾਂ ਦੀ ਫੜੋ ਫੜੀ ਦੇ ਲਈ ਦਿੱਲੀ, ਹਰਿਆਣਾ, ਪੰਜਾਬ, ਉੱਤਰ ਪ੍ਰਦੇਸ਼ ਦੀ ਜਿਹੜੀ ਆ ਭੱਠ ਝੋਕ ਰਹੀ ਆ, ਪਰ ਪਠਾਨ ਮਾਜਰਾ ਸਾਹਿਬ ਹਾਲੇ ਹੱਥ ਨਹੀਂ ਆਏ।
ਹੂੰ ਸਾਰੇ ਸੂਬਿਆਂ 'ਚ ਫਿਰ ਰਹੀ ਹੈ, ਹੱਥ ਨਹੀਂ ਆਏ।
ਹੁਣ ਇਹਦੇ ਸਿਆਸੀ ਜਿਹੜੇ ਆ ਮਾਇਨੇ ਕੱਢੇ ਜਾ ਰਹੇ ਨੇ। ਅਕਾਲੀ ਦਲ ਵਾਲੇ ਕੁਛ ਬਿਆਨ ਦੇ ਰਹੇ ਨੇ, ਕਾਂਗਰਸ ਵਾਲੇ ਕੁਛ ਦੇ ਰਹੇ ਨੇ, ਮਾਹਰ ਕੁਛ ਹੋਰ ਕੱਢੀ ਜਾ ਰਹੇ ਨੇ।
ਕਾਂਗਰਸੀ ਹੈ ਕੁਛ।
ਇਹਨੂੰ ਪੰਜਾਬ, ਪੰਜਾਬੀ, ਪੰਜਾਬੀਅਤ ਨਾਲ ਜੋੜਿਆ ਜਾ ਰਿਹਾ ਆ। ਪਰ ਕੁੱਲ ਮਿਲਾ ਕੇ ਜਿਹੜਾ ਇਹ ਮਾਮਲਾ ਆ, ਅੰਦਰੂਨੀ ਖਿੱਚੋਤਾਣ ਦਾ ਮਾਮਲਾ ਆ, ਜਿਹਦੇ ਵਿੱਚ ਪਿੱਠ ਕਿਹਦੀ ਲੱਗਦੀ ਆ, ਧੌਣ ਕੌਣ ਉੱਚੀ ਚੱਕ ਕੇ ਤੁਰਦਾ, ਇਹ ਦੇਖਣ ਵਾਲੀ ਗੱਲ ਰਹੂਗੀ।
ਬਿਲਕੁਲ ਜੀ, ਬਿਲਕੁਲ। ਸੋ ਅਗਲੇ ਹਫਤੇ ਤੱਕ ਉਡੀਕ ਕਰਿਓ ਅਗਲੇ ਪ੍ਰੋਗਰਾਮ ਦੀ। ਅਸੀਂ ਉਮੀਦ ਕਰਦੇ ਹਾਂ ਕਿ ਕੁਦਰਤੀ ਆਫਤ ਤੋਂ ਅਸੀਂ ਛੇਤੀ ਉਭਰਾਂਗੇ, ਕਿਉਂਕਿ ਪੰਜਾਬ ਨੇ ਕਦੇ ਵੀ ਹਾਰ ਨਹੀਂ ਮੰਨੀ, ਚਾਹੇ ਉਹ 88 ਦੇ ਹੜ੍ਹ ਹੋਣ, ਚਾਹੇ ਉਹ 2023 ਦੇ ਹੜ੍ਹ ਹੋਣ ਤੇ ਚਾਹੇ ਉਹ 2025 ਹੋਵੇ।
ਜੀ
ਸੋ ਪੰਜਾਬ ਜਿਹੜਾ ਹੈ ਉਹ ਮੁੜ ਉੱਠੇਗਾ, ਮੁੜ ਜਿਹੜੀ ਫਸਲ ਹੈ ਸਾਡੇ ਖੇਤਾਂ ਦੇ ਵਿੱਚ ਲਹਿਰਾਏਗੀ ਤੇ ਇਹਦੇ ਲਈ ਸਾਨੂੰ ਤੁਹਾਨੂੰ ਸਾਰਿਆਂ ਨੂੰ ਅੱਗੇ ਹੋ ਕੇ ਵੱਧ ਕੇ ਮਦਦ ਕਰਨ ਦੀ ਜ਼ਰੂਰਤ ਹੈ। ਅੱਜ ਦਾ ਸਰਗਰਮੀਆਂ ਸਾਨੂੰ ਇੱਥੇ ਹੀ ਦਿਓ ਇਜਾਜ਼ਤ, ਅਗਲੇ ਹਫਤੇ ਫਿਰ ਹੋਵੇਗੀ ਮੁਲਾਕਾਤ। ਧੰਨਵਾਦ।
ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 News ਤੇ ਕਲਿੱਕ ਕਰੋ ਬੈਲ ਆਈਕਨ ਤੇ।